ਤੇ ਅੱਜ ਡਾਕਟਰ ਸਾਹਿਬ ਦਾ ਪ੍ਰੀ ਨਿਵਾਰਨ ਦਿਵਸ ਆ ਤੇ ਅਸੀਂ ਸਾਰੀ ਟੀਮ ਵੱਲੋਂ ਉਹਨਾਂ ਨੂੰ ਸ਼ਰਧਾ ਨਾਲ, ਭਾਵਭਿੰਨੀ ਸ਼ਰਧਾ ਨਾਲ ਸ਼ਰਧਾਂਜਲੀ ਦਿੰਦੇ ਆ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਸੰਵਿਧਾਨ ਦੇ ਸਾਡੇ ਰਚੇਤਾ ਨੇ ਤੇ ਉਹਨਾਂ ਨੇ ਸਾਨੂੰ ਇਹੋ ਜਿਹੇ ਅਧਿਕਾਰ ਦਿੱਤੇ ਆ ਕਿ ਜਿੱਥੇ ਵੋਟ ਪਾਉਣ ਦਾ ਡਾਕਟਰ ਸਾਹਿਬ ਨੇ ਦੱਸਿਆ ਵਾ, ਜਿੱਥੇ ਵੋਟ ਦਾ ਮੁੱਲ ਇੱਕ ਅਮੀਰ ਦਾ ਵੀ ਓਨਾ ਵਾ ਤੇ ਗਰੀਬ ਦਾ ਵੀ ਓਨਾ ਵਾ, ਤੇ ਉਹਨਾਂ ਨੇ ਸਮਾਨਤਾ ਦਾ ਅਧਿਕਾਰ ਦਿੱਤਾ ਸਾਰਿਆਂ ਨੂੰ, ਇਹ ਲੇਡੀਜ਼ ਨੂੰ, ਸਾਰਿਆਂ ਨੂੰ। ਉਹਨਾਂ ਨੇ ਸਾਨੂੰ ਇੱਕ ਬ- ਬੜੇ ਵਧੀਆ ਮਾਰਗ ਤੇ ਚੱਲਣ ਲਈ ਦਰਸਾ ਕੇ ਗਏ ਨੇ। ਤੇ ਉਹਨਾਂ ਦਾ ਜਿਹੜਾ ਛੇ ਦਸੰਬਰ ਉੱਨੀ ਸੌ ਛਪੰਜਾ ਦੇ ਵਿੱਚ ਇਸ ਸੰਸਾਰ ਤੋਂ ਚੱਲ ਗਏ ਸੀ, ਸਾਨੂੰ ਆਪਣੀਆਂ ਸਿੱਖਿਆਵਾਂ ਦੇ ਕੇ, ਸਾਨੂੰ ਆਸ਼ੀਰਵਾਦ ਦੇ ਕੇ। ਹੁਣ ਸਾਡਾ ਫਰਜ਼ ਬਣਦਾ ਵਾ ਕਿ ਉਹਨਾਂ ਦੇ ਜਿਹੜੇ ਪਾਏ ਪੂਰਨੇ ਉੱਤੇ ਚੱਲੀਏ ਤੇ ਸਮਾਜ ਦੀ ਤਰੱਕੀ ਦੇ ਵਿੱਚ ਕੰਮ ਕਰੀਏ। ਉਹਨਾਂ ਨੇ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵਾਂ ਕਿ ਇੱਕ ਮਨ 'ਚ ਬਨ ਵਹਿਮ ਜਾਂ ਭਰਮ ਵਾ ਸਾਰਿਆਂ ਦੇ ਕਿ ਬਾਬਾ ਸਾਹਿਬ ਸਿਰਫ ਦਲਿਤਾਂ ਦਾ ਜਾਂ ਐਸਸੀ ਬੀਸੀ ਭਾਈਚਾਰੇ ਦੇ ਨਹੀਂ ਸੀ, ਉਹ ਸਾਰੇ ਸਮਾਜ ਦੇ ਸੀ। ਉਹਨਾਂ ਜਨਰਲ ਸਮਾਜ ਦੇ ਵੀ ਸੀ, ਉਹ ਜੇ ਰਹਿਬਰ ਸੀ ਤਾਂ ਸਾਰਿਆਂ ਦੇ ਸੀ, ਕਿਉਂਕਿ ਸਭ ਤੋਂ ਪੜ੍ਹੇ ਲਿਖੇ ਹੋਣ ਕਾਰਨ ਹੀ ਉਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਤੇ ਸਾਰਿਆਂ ਨੂੰ ਸਮਾਨ ਅਧਿਕਾਰ ਦਿੱਤਾ। ਸੋ ਅੱਜ ਬੜੀ ਖੁਸ਼ੀ ਹੈ ਕਿ ਸਾਰੇ ਪਿੰਡ, ਇੱਕ ਤੇ ਮੈਂ ਜਿਹੜੀ ਕੰਗ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ ਦਾ ਤੇ ਸਾਰੀ ਪੰਚਾਇਤ ਦਾ ਵੀ ਧੰਨਵਾਦ ਕਰਦਾ। ਬੜੇ ਵਡਭਾਗੇ ਨੇ ਇਹਨਾਂ ਨੇ ਕਿ ਧਾਰੀਵਾਲ ਦੇ ਵਿੱਚ ਸਿਰਫ ਇਹੀ ਇੱਕ ਪਿੰਡ ਵਾ ਜਿੱਥੇ ਬਾਬਾ ਸਾਹਿਬ ਦਾ ਬੁੱਤ ਲੱਗਾ। ਤੇ ਅਸੀਂ ਹਰ ਸਾਲ ਪ੍ਰਯਾਸ ਕਰਦੇ ਹਾਂ ਆਪਣੀ ਟੀਮ ਨੂੰ ਨਾਲ ਲੈ ਕੇ ਇੱਥੇ ਆ ਕੇ ਉਹਨਾਂ ਦਾ ਜਨਮ ਦਿਨ ਵੀ ਮਨਾਉਂਦੇ ਹਾਂ। ਅੱਜ ਸ਼ਰਧਾਂਜਲੀ ਦਿਵਸ ਤੇ ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਾਂ। ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਮੇਰੀ ਇੱਕ ਦਿਲੀ ਖਿਸ਼ਾ ਇੱਛਾ ਵਾ ਕਿ ਜਿਹੜੇ ਪ੍ਰੋਗਰਾਮ ਨੂੰ ਦੇਖੋ, ਸਾਡੇ ਕੋਲ ਬਾਬਾ ਸਾਹਿਬ ਲਈ ਜੇ ਟਾਈਮ ਨਹੀਂ ਹੈ ਤੇ ਕਿਹਦੇ ਲਈ ਟਾਈਮ ਆ? ਬਹੁਤ ਜ਼ਿਆਦਾ ਗੈਦਰਿੰਗ ਹੋਣੀ ਚਾਹੀਦੀ ਆ। ਅਪੀਲ ਕਰਦਾ ਕਿ ਅਗਲਾ ਪ੍ਰੋਗਰਾਮ ਇੰਨਾ ਵੱਡਾ ਕਰੀਏ। ਇੰਨੀਆਂ ਗੱਲਾਂ ਨਾਲ ਖਿਮਾ ਦਾ ਜਾਚਕ ਆਂ ਜੀ। ਜੈ ਭੀਮ, ਜੈ ਭਾਰਤ।
ਭਾਰਤ, ਜੈ ਸੰਵਿਧਾਨ। ਅੱਜ ਅਸੀਂ ਇਲਾਕਾ ਧਾਰੀਵਾਲ ਦੇ ਬਹੁਤ ਹੀ ਚੰਗਾ, ਬਹੁਤ ਹੀ ਅੱਛੇ ਪਿੰਡ ਕੰਗ ਦੇ ਵਿੱਚ ਡਾਕਟਰ ਅੰਬੇਡਕਰ ਪਾਰਕ ਦੇ ਵਿੱਚ ਅ, ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਬਹੁਤ ਅੱਛਾ ਬੁੱਤ ਲੱਗਾ। ਉਹਦੇ ਵਿੱਚ ਇਕੱਠੇ ਹੋ ਕੇ ਸਾਰੇ ਅਸੀਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਅਰਪਿਤ ਕਰ ਰਹੇ ਹਾਂ। ਪੂਰਾ ਇਲਾਕਾ ਧਾਰੀਵਾਲ ਦੇ ਲੋਕ ਸਾਰੇ ਇੱਥੇ ਇਕੱਠੇ ਹੋਏ ਹਨ ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਨੇ ਇੱਕ ਬਹੁਤ ਹੀ ਮਿਹਨਤ ਦੇ ਨਾਲ ਭਾਰਤ ਦਾ ਸੰਵਿਧਾਨ ਲਿਖਿਆ ਔਰ ਉਸ ਸੰਵਿਧਾਨ ਕਰਕੇ ਹੀ ਸਾਨੂੰ ਸਾਰੇ ਅਧਿਕਾਰ ਮਿਲੇ। ਅਸੀਂ ਜੋ ਵੀ ਅੱਜ ਹਾਂ, ਉਹਨਾਂ ਦੇ ਇੱਕ ਸਦਕਾ ਹੀ ਹੈ। ਪਰ ਕੁਝ ਤਾਕਤਾਂ ਜਿਹੜੀਆਂ ਨੇ ਭਾਰਤ ਦੇ ਸੰਵਿਧਾਨ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਅਸੀਂ ਆਪਣੇ ਭਾਰਤ ਦੇ ਸੰਵਿਧਾਨ ਨੂੰ ਬਚਾ ਕੇ ਰੱਖਣਾ ਹੈ। ਉਹਦੇ ਲਈ ਜੇ ਜ਼ਰੂਰਤ ਪਈ ਤੇ ਲੜਾਈ ਵੀ ਲੜਨੀ ਹੈ। ਔਰ ਜੋ ਡਾਕਟਰ ਭੀਮ ਰਾਓ ਅੰਬੇਡਕਰ ਨੇ ਲੋਕਤੰਤਰ ਲਈ ਸਭ ਤੋਂ ਮਜ਼ਬੂਤ ਜਿਹੜਾ ਸਾਨੂੰ ਅਧਿਕਾਰ ਦਿੱਤਾ, ਵੋਟ ਦਾ ਅਧਿਕਾਰ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਵੋਟਾਂ ਪੈਂਦੀਆਂ ਨੇ, ਸੋਚ ਸਮਝ ਕੇ ਵੋਟ ਪਾਣੀ ਹੈ ਔਰ ਕੋਸ਼ਿਸ਼ ਕਰੋ ਕਿ ਜਦੋਂ ਵੀ ਕੋਈ ਇਲੈਕਸ਼ਨ ਆਏ, ਉਹਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਓ। ਔਰ ਜੇ ਆਪ ਵੀ ਖੜੇ ਹੋਣਾ ਚਾਹੋ ਤੇ ਇੰਨਾ ਵਧੀਆ ਸੰਵਿਧਾਨ ਆ ਕਿ ਹਰ ਕਿਸੇ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਦਿੰਦਾ। ਸੋ ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੋ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸੁਪਨਾ ਸੀਗਾ, ਇੱਕ ਮਹਾਨ ਭਾਰਤ ਜਿਹਦੇ ਵਿੱਚ ਸਾਰੇ ਬਰਾਬਰ, ਖਾਸ ਕਰਕੇ ਬੱਚੇ ਜਿਹੜੇ ਨੇ ਉਹ ਉਹਨਾਂ ਦੀ ਅੱਛੀ ਐਜੂਕੇਸ਼ਨ ਹੋਏ ਔਰ ਨੌਜਵਾਨ ਜਿਹੜੇ ਨੇ ਉਹ ਯੂਨੀਵਰਸਿਟੀਆਂ ਵਿੱਚ ਪੀ ਐਚ ਡੀਆਂ ਕਰਨ ਔਰ ਉਹਨਾਂ ਵਿੱਚੋਂ ਹੀ ਅੱਛੇ ਨੇਤਾ ਪੈਦਾ ਹੋਣ, ਉਹਨਾਂ ਦੇ ਸੁਪਨੇ ਨੂੰ ਅਸੀਂ ਸਾਰਿਆਂ ਨੇ ਸਾਕਾਰ ਕਰਨਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਪੜਾਇਆ ਜਾਂਦਾ। ਇੱਥੇ ਸਭ ਤੋਂ ਵੱਡਾ ਕਾਰਨ ਜੋ ਸਾਹਮਣੇ ਆਉਂਦਾ ਹੈ ਕਿ ਲੋਕ ਸਿੱਖ ਨਾ ਜਾਣ, ਲੋਕ ਸੰਵਿਧਾਨ ਤੋਂ ਜਾਣਕਾਰ ਨਾ ਹੋ ਜਾਣ ਤੇ ਸਰਕਾਰਾਂ ਦੇ ਜਿਹੜਾ ਆ ਉਹ ਆਪੋਜ਼ਿਟ ਨਾ ਚੱਲ ਪੈਣ, ਕਿ ਇਹ ਵੀ ਕੋਈ ਪੁਆਇੰਟ ਹੈ ਜਿਹਦੇ ਕਰਕੇ ਨਹੀਂ ਪੜਾਇਆ ਜਾਂਦਾ?
ਬਿਲਕੁਲ, ਮੈਂ ਇਹ ਗੱਲ ਦੱਸਣਾ ਚਾਹਾਂਗਾ ਕਿ ਜੇ ਸਾਨੂੰ ਪਤਾ ਹੋਵੇਗਾ ਕਿ ਸਾਡੇ ਹੱਕ ਕੀ ਹੈ, ਸਾਡੇ ਰਾਈਟ ਕੀ ਹੈ, ਸਾਡੇ ਜਿੱਥੇ ਪ੍ਰੋਬਲਮ ਆਉਂਦੀ, ਧੱਕਾ ਹੁੰਦਾ, ਆਪਾਂ ਕਾਨੂੰਨ ਤੇ ਕਿਸ ਸਹਾਰਾ ਲੈ ਕੇ ਚੱਲ ਸਕਦੇ ਹਾਂ, ਜੇ ਸਾਨੂੰ ਪਤਾ ਹੋਵੇਗਾ ਤਾਂ ਨੈਚੁਰਲੀ ਹੈ ਕਿ ਅਸੀਂ ਉੱਥੇ ਜਾ ਕੇ ਆਪਣਾ ਹੱਕ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਹ ਜੋ ਹਾਕਮ ਲੋਕ ਨੇ, ਉਹ ਚਾਹੁੰਦੇ ਆ ਕਿ ਇਹਨਾਂ ਨੂੰ ਜਾਣਕਾਰੀ ਨਾ ਹੋਵੇ ਔਰ ਸਾਡੀਆਂ ਧੱਕੇ ਚਲੀ ਚਲੇ ਜਾਣ ਤੇ ਨਾ ਕੋਈ ਸਮਝ ਸਕੇ, ਨਾ ਕੋਈ ਸਾਨੂੰ ਰੋਕ ਸਕੇ। ਔਰ ਇਹ ਸਭ ਤੋਂ ਖਤਰਨਾਕ ਹੈ ਦੇਸ਼ ਵਾਸਤੇ ਜੋ ਲੋਕਤੰਤਰ ਦੀ ਘਾਣ ਹੋ ਰਿਹਾ।
ਸਰ, ਸਾਡੇ ਪੰਜਾਬ ਦੇ ਵਿੱਚ ਫਿਰ ਵੀ ਐਜੂਕੇਸ਼ਨ ਕਾਫੀ ਜ਼ਿਆਦਾ ਡਿਵੈਲਪ ਕਰਦੀ ਪਈ ਹੈ, ਪਰ ਇਸ ਤਰ੍ਹਾਂ ਦੀਆਂ ਜਿਹਦੀਆਂ ਜ਼ਿਆਦਾ ਮੁਸ਼ਕਲਾਂ ਨੇ ਸਾਡੇ ਪੰਜਾਬ ਤੋਂ ਬਾਹਰ, ਜਿਵੇਂ ਕਿ ਯੂਪੀ ਬਿਹਾਰ ਦੇ ਵਿੱਚ ਦੇਖਿਆ ਜਾਵੇ ਕਿ ਐਜੂਕੇਸ਼ਨ ਬਹੁਤ ਜ਼ਿਆਦਾ ਥੱਲੇ ਦੱਬੀ ਹੋਈ ਹੈ, ਉੱਥੇ ਵੀ ਸ਼ਾਇਦ ਇਹੀ ਕਾਰਨ ਹੈ ਵੀ ਲੋਕ ਸਮਝਦਾਰ ਨਾ ਹੋਣ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਐਜੂਕੇਸ਼ਨ ਦੀ ਕਿ ਵਧੀਆ ਹੋ ਰਹੀ ਹੈ, ਮੈਂ ਸਮਝਦਾ ਕਿ ਇਕੱਲਾ ਉਹ ਕਿਤਾਬਾਂ ਪੜ੍ਹ ਲੈਣੀਆਂ ਜਾਂ ਜੋ ਲਿਖ ਕੇ ਦੇਤਾ ਉਹੀ ਪੜ੍ਹਨਾ, ਤਾਂ ਉਹਦੇ ਨਾਲ ਕੋਈ ਆਪਣੀ ਪਰਸਨੈਲਿਟੀ ਡਿਵੈਲਪਮੈਂਟ ਦੀ ਗੱਲ ਨਹੀਂ ਹੁੰਦੀ। ਓਵਰਆਲ ਡਿਵੈਲਪਮੈਂਟ ਵਾਸਤੇ ਸਰਕਾਰਾਂ ਨੂੰ ਪੜ੍ਹਾਈ ਦਾ ਵੀ ਜਿਹੜਾ ਮਿਆਰ ਹੈ ਉਹ ਰੱਖਣਾ ਚਾਹੀਦਾ ਕਿ ਜੋ ਸਾਂਝੀ ਵਾਰਤਾ ਦੇਵੇ ਔਰ ਸਭ ਨੂੰ ਆਪਣੇ ਹੱਕਾਂ ਪ੍ਰਤੀ ਔਰ ਆਪਣੇ ਫਰਜ਼ਾਂ ਪ੍ਰਤੀ ਜਾਣਕਾਰੀ ਮਿਲੇ।